ਮਾਝ ਕੀ ਵਾਰ ਦੇ ਵਿੱਚ, ਹਾਂਜੀ, ਲੜੀਵਾਰ ਅਧੀਨ ਅਸੀਂ ਛੇਵੀਂ ਪੌੜੀ ਪਿਛਲੀ ਵਾਰ ਕੀਤੀ ਸੀ, ਜਿਸ ਦੇ ਨਾਲ ਜੁੜਿਆ ਪਹਿਲਾ ਸਲੋਕ ਅਸੀਂ ਅੱਜ ਵਿਚਾਰ ਅਧੀਨ ਲੈਣਾ। ਸੋ ਸਤਿਗੁਰ ਪਾਤਸ਼ਾਹ ਨੇ ਜੋ ਪੌੜੀ ਦੇ ਵਿੱਚ ਆਪਾਂ ਗੱਲ ਸਮਝੀ ਸੀ, ਵਣਜ ਦੀ ਗੱਲ ਕੀਤੀ ਕਿ ਸਾਡਾ ਇਹ ਜੀਵਨ ਜਿਹੜਾ ਹੈ ਉਹ ਵਣਜਾਰਾ ਰੂਪ ਹੈ, ਅਸੀਂ ਵਣਜ ਕਰਨ ਆਏ ਹਾਂ, ਨਾਮ ਵਖਰ ਦਾ ਵਣਜ ਕਰਨਾ ਹੈ। ਪਰ ਬੰਦਿਆਂ ਨੇ ਨਾ ਉਸ ਵਣਜ ਵੱਲ ਧਿਆਨ ਨਾ ਦੇ ਕੇ ਬਹੁਤ ਸਾਰੇ ਧਾਰਮਿਕ ਚੀਜ਼ਾਂ, ਅਕੀਦੇ, ਕੁਝ ਰਹੁ ਰੀਤਾਂ, ਉਹਨਾਂ ਨੂੰ ਧਰਮ ਬਣਾ ਕੇ ਬੈਠ ਗਏ। ਸਤਿਗੁਰ ਪਾਤਸ਼ਾਹ ਨੇ ਉਸੇ ਵਾਲੇ ਪਾਸੇ ਸਾਡਾ ਧਿਆਨ ਕੇਂਦਰਿਤ ਕੀਤਾ। ਜਦੋਂ ਇਹ ਪਹਿਲਾ ਸਲੋਕ ਅਸੀਂ ਦੇਖਦੇ ਹਾਂ, ਸਲੋਕ ਮਹਿਲਾ ਪਹਿਲਾ, ਜੇ ਰਤ ਲੱਗੈ ਕੱਪੜੈ, ਜਾਮਾ ਹੋਏ ਪਲੀਤ, ਜੋ ਰਤ ਪੀਵੈ ਮਾਣਸਾ, ਤਿਨ ਕਿਉ ਨਿਰਮਲ ਚੀਤ। ਹੁਣ ਜਦੋਂ ਅਸੀਂ ਸਮਾਜਿਕ ਦਾਇਰੇ ਦੇ ਵਿੱਚ ਦੇਖਦੇ ਹਾਂ ਤਾਂ ਉੱਥੇ ਸਾਨੂੰ ਨਜ਼ਰ ਆਉਂਦਾ ਹੈ ਕਿ ਥੋੜ੍ਹੇ ਬਹੁਤ ਮੈਲੇ ਕੱਪੜੇ ਹੋਣ, ਕੋਈ ਗੰਦਗੀ ਹੋਵੇ ਤਾਂ ਪਰਵਾਣੀ ਜਾਂਦੀ ਹੈ, ਕੋਈ ਦਿੱਕਤ ਨਹੀਂ ਹੈ। ਪਰ ਜੇ ਜਦੋਂ ਉਹ ਗੱਲ ਧਰਮ ਦੇ ਦਾਇਰੇ 'ਚ ਆਈ ਤਾਂ ਉੱਥੇ ਕਿਹਾ ਵੀ ਨਹੀਂ, ਜੇ ਕੱਪੜੇ ਮੈਲੇ ਨੇ ਤਾਂ ਫਿਰ ਧਰਮ ਦੇ ਦਾਇਰੇ 'ਚ ਪ੍ਰਵਾਨ ਨਹੀਂ ਹੋਣਗੇ। ਜਿਵੇਂ ਕਿ ਜਦੋਂ ਅਸੀਂ ਹਿੰਦੂ ਮਤ ਦੇ ਵਿੱਚ ਦੇਖਦੇ ਹਾਂ ਤਾਂ ਮਨੂ ਸਮ੍ਰਿਤੀਆਂ ਸਾਨੂੰ ਨਜ਼ਰ ਆਉਂਦੀਆਂ ਨੇ, ਉਹਦੇ ਵਿੱਚ ਇਹ ਕਰਨਾ, ਇਹ ਨਹੀਂ ਕਰਨਾ, ਇੰਜ ਪਾਣਾ, ਇੰਜ ਨਹੀਂ ਪਾਣਾ, ਇਹ ਸਾਫ਼ ਸੁੱਚਾ ਹੋਣਾ ਜਾਂ ਨਹਾ ਕੇ ਸੋਹਣੇ ਚਿੱਟੇ ਕੱਪੜੇ ਪਾ ਕੇ, ਇਹਨੂੰ ਧਰਮ ਦਾ ਨਾਮ ਦੇ ਦਿੱਤੇ। ਧਰਮ ਦਾ ਜਦੋਂ ਠੱਪਾ ਲੱਗ ਗਿਆ ਤੇ ਧਰਮ ਦਾ ਨਾਮ ਦੇ ਦਿੱਤਾ ਗਿਆ ਵੀ ਹਾਂ, ਸਾਫ਼ ਸੁਥਰਾ ਸੋਹਣਾ ਜਿਹੜਾ ਹੈ ਨਾ ਪਵਿੱਤਰ ਗਿਣਿਆ ਜਾਂਦਾ। ਇਸੇ ਲਈ ਜਿਹੜਾ ਉਸ ਚੀਜ਼ ਨੂੰ ਪ੍ਰਧਾਨਤਾ ਦੇ ਦਿੱਤੀ ਗਈ। ਪਰ ਸਤਿਗੁਰ ਪਾਤਸ਼ਾਹ ਨੇ ਉਸ ਤੋਂ ਵੀ ਲੰਬੀ ਲਾਈਨ ਖਿੱਚੀ ਵੀ ਜੇ ਬਾਹਰੀ ਤੌਰ ਤੇ ਮਲੀਨ ਕੱਪੜਾ ਜਿਹੜਾ ਹੈ ਉਹ ਪ੍ਰਵਾਨ ਨਹੀਂ ਹੈ, ਤਾਂ ਮਲੀਨ ਮਨ ਕਿਵੇਂ ਪ੍ਰਵਾਨ ਹੋਏਗਾ? ਜੇ ਮਨ ਦੇ ਵਿੱਚ ਮਲੀਨਤਾ ਹੈ ਤਾਂ ਉਹਨੂੰ ਕਿਵੇਂ ਪ੍ਰਵਾਨ ਕੀਤਾ ਜਾਏਗਾ? ਤੂੰ ਧਰਮ ਦੇ ਦਾਇਰੇ ਦੇ ਵਿੱਚ ਵਿਚਰਦੇ ਹੋਏ ਜਿਹੜਾ ਹੈ ਤੂੰ ਆਪਣਾ ਸਰੀਰ ਸਾਫ਼ ਕਰ ਲਿਆ, ਇਸ਼ਨਾਨ ਕਰ ਲਿਆ, ਤੂੰ ਸਾਫ਼ ਕੱਪੜੇ ਵੀ ਪਾ ਲਏ, ਤੇ ਇਸ ਤੋਂ ਵੀ ਅੱਗੇ ਜਦੋਂ ਧਾਰਮਿਕ ਰਹੁ ਰੀਤਾਂ ਦੀ ਗੱਲ ਹੋਈ, ਤੂੰ ਚੌਂਕਾ ਵੀ ਪਵਿੱਤਰ ਕਰ ਲਿਆ, ਕੰਧਾਂ ਵੀ ਪੋਚ ਲਈਆਂ, ਫਰਸ਼ ਵੀ ਪੋਚ ਲਿਆ। ਪਰ ਹੁਣ ਉਹ ਸਾਰੇ ਦਾਇਰੇ ਦੇ ਵਿੱਚ ਜਦੋਂ ਇੱਕ ਮਲੀਨ ਮਨ ਬੈਠਾ ਨਾ, ਤਾਂ ਉਹਦੇ ਵਿੱਚ ਫਿਰ ਇਹ ਸਾਰਾ ਜਿੰਨਾ ਕੁਝ ਸੁੱਚਮਤਾ ਦੇ ਲੈਵਲ ਤੇ, ਪਵਿੱਤਰਤਾ ਦੇ ਲੈਵਲ ਤੇ ਕੀਤਾ ਗਿਆ, ਇਹ ਕਿਸੇ ਕੰਮ ਨਹੀਂ ਆਣਾ। ਸਤਿਗੁਰੂ ਜੀ ਨੇ ਇੱਥੇ ਸ਼ਬਦ ਵਰਤਿਆ ਰਤ, ਖੂਨ ਯਾਨੀ।
ਕਿਉਂਕਿ ਗੰਦਾ ਗਿਣਿਆ ਜਾਂਦਾ ਹੈ ਕਿ ਜੇ ਕਿਤੇ ਲੱਗ ਗਿਆ ਤਾਂ ਯਾਨੀ ਸਾਡੇ ਕੱਪੜੇ ਗੰਦੇ ਹੋ ਗਏ। ਕਹਿੰਦੇ ਤੂੰ ਇਹ, ਪਰ ਜਿਹੜੇ ਬੰਦੇ ਲੋਕਾਂ ਦੇ ਨਾਲ ਠੱਗੀਆਂ, ਬੇਈਮਾਨੀਆਂ ਕਰ ਰਹੇ ਨੇ, ਫਿਰ ਉਹ ਕਿਵੇਂ ਪ੍ਰਵਾਨ ਹੋਣਗੇ? ਔਰ ਇਸ ਗੱਲ ਦੀ ਸਭ ਤੋਂ ਵੱਧ ਜਿਹੜੀ ਅਸੀਂ ਕਹਿ ਲਈਏ ਕਾਟ ਕਹਿ ਲਈਏ ਜਾਂ ਇਸ ਗੱਲ ਤੇ ਸਭ ਤੋਂ ਜ਼ਿਆਦਾ ਕੁਐਸਚਨਿੰਗ ਗੁਰੂ ਨਾਨਕ ਪਾਤਸ਼ਾਹ ਨੇ ਕੀਤੀ। ਜਦੋਂ ਅਸੀਂ ਆਸਾ ਕੀ ਵਾਰ ਦੇਖਦੇ ਹਾਂ ਤਾਂ ਉੱਥੇ ਸਤਿਗੁਰ ਪਾਤਸ਼ਾਹ ਨੇ ਬੜੇ ਕਰੜੇ ਸ਼ਬਦਾਂ 'ਚ ਕਿਹਾ ਵੀ ਸੂਚੇ ਇਹ ਨਾ ਆਖੀਐ, ਬਹਿਣ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਇਸੇ ਤਰ੍ਹਾਂ ਹੀ ਸਤਿਗੁਰ ਜੀ ਨੇ ਇੱਕ ਜਗ੍ਹਾ ਹੋਰ ਵੀ ਫਰਮਾਇਆ, ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਵੀ ਤੂੰ ਮਨ ਕਰਕੇ ਮਲੀਨ ਹੈ। ਤੇ ਹੁਣ ਮਸਲਾ ਤਾਂ ਮਨ ਦਾ ਸੀਗਾ। ਹੁਣ ਇਸੇ ਗੱਲ ਨੂੰ ਹੀ ਜਦੋਂ ਅਸੀਂ ਧਾਰਮਿਕ ਦਾਇਰੇ 'ਚ ਦੇਖਦੇ ਹਾਂ, ਬੰਦੇ ਜਦੋਂ ਸਾਫ਼ ਸੁਥਰੇ ਸੋਹਣੇ ਕੱਪੜੇ ਪਾ ਕੇ ਜਦੋਂ ਮਲੀਨ ਮਨ ਨਾਲ ਧਾਰਮਿਕ ਸਥਾਨਾਂ ਤੇ ਵੀ ਗਏ ਨਾ, ਉੱਥੇ ਉਹਨਾਂ ਨੇ ਉਸ ਧਾਰਮਿਕ ਸਥਾਨ ਨੂੰ ਵੀ ਗੰਧਲਿਆ ਕਰ ਦਿੱਤਾ, ਉਸ ਮਾਹੌਲ ਨੂੰ ਗੰਦਲਿਆ ਕਰ ਦਿੱਤਾ। ਕਿਉਂਕਿ ਬੇਈਮਾਨ ਮਨੁੱਖ ਜਦੋਂ ਬਾਹਰੀ ਤੌਰ ਤੇ ਸਾਫ਼ ਕੱਪੜੇ ਪਾ ਵੀ ਲਵੇ, ਸਾਫ਼ ਸੁਥਰਾ ਹੋ ਵੀ ਜਾਏ, ਉਹ ਚਾਹੇ ਸਮਾਜ 'ਚ ਵਿਚਰੇ, ਚਾਹੇ ਉਹ ਧਾਰਮਿਕ ਦਾਇਰੇ 'ਚ ਵਿਚਰੇ, ਉਹ ਆਪਣੇ ਨਾਲ ਬੇਈਮਾਨੀ, ਠੱਗੀ ਦੀ ਗੰਦਗੀ ਲੈ ਕੇ ਹੀ ਆਏਗਾ ਤੇ ਉਹ ਉਹਨੂੰ ਮਲੀਨ ਕਰੇਗਾ ਹੀ ਕਰੇਗਾ। ਸਤਿਗੁਰੂ ਜੀ ਨੇ ਇਸੇ ਲਈ ਇੱਕ ਸ਼ਬਦ ਹੋਰ ਆਪ ਜੀ ਦੇ ਧਿਆਨ ਵਿੱਚ ਵੀ ਹੋਏਗਾ, ਮੈਂ ਸਾਂਝਾ ਵੀ ਕਰ ਦਿੰਦੀ ਹਾਂ, ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਹੀ ਭਗਤ ਤਰਲੋਚਨ ਜੀ ਦਾ ਸ਼ਬਦ ਹੈ। ਜਦੋਂ ਭਗਤ ਸਾਹਿਬ ਕਹਿੰਦੇ, ਭਰਮੇ ਭੂਲੀ ਰੇ ਜੈ ਚੰਦਾ, ਨਹੀਂ ਨਹੀਂ ਚੀਨਿਆ ਪਰਮਾਨੰਦਾ। ਉਹਦੇ ਪਹਿਲੇ ਬੰਦ 'ਚ ਕਹਿੰਦੇ, ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ। ਹਿਰਦੈ ਕਮਲ ਘਟ ਬ੍ਰਹਮ ਨਾ ਚੀਨਾ, ਕਾਹੇ ਭਇਆ ਸੰਨਿਆਸੀ। ਵੀ ਜੇ ਅੰਦਰ ਮੈਲ ਹੈ ਤੇ ਤੂੰ ਆਪਣੀ ਉਹ ਮੈਲ ਦੂਰ ਨਹੀਂ ਕੀਤੀ, ਬਾਹਰੀ ਤੌਰ ਤੇ ਤੂੰ ਉਦਾਸ ਦੇ, ਵਿਰਕਤਤਾ ਦੇ ਵੇਸ਼ਭੂਸ਼ਾ ਪਾ ਲਈ, ਤੂੰ ਜੋਗ ਮਤ ਦੇ ਅਧੀਨ ਜੋਗੀ ਗੇਰੂਏ ਕੱਪੜੇ ਪਾ ਲਏ, ਜਾਂ ਤੂੰ ਹੋਰ ਇਹੋ ਜਿਹਾ ਕੁਝ ਕਰ ਲਿਆ, ਤਾਂ ਦੱਸ ਇਹ ਕਿਹੜੀ ਪਵਿੱਤਰਤਾ ਹੋਈ? ਜੇ ਤੈਨੂੰ ਬ੍ਰਹਮ ਦੀ ਸਮਝ ਨਹੀਂ ਆਈ, ਤੂੰ ਰੱਬ ਨੂੰ ਹੀ ਨਹੀਂ ਸਮਝਿਆ, ਆਪਣੇ ਹਿਰਦੇ 'ਚ ਹੀ ਨਹੀਂ ਦੇਖਿਆ, ਤੇ ਦੱਸ ਫਿਰ ਤੇਰਾ ਇਹ ਸੰਨਿਆਸ ਲੈਣਾ। ਹੁਣ ਇੱਥੇ ਭਾਵੇਂ ਸ਼ਬਦ ਸੰਨਿਆਸ ਵਰਤਿਆ ਗਿਆ, ਜਾਂ ਜਿਹਨੂੰ ਹੋਰ ਅਸੀਂ ਆਪਣੇ ਲੈਵਲ ਤੇ ਦੇਖੀਏ, ਕਿਉਂਕਿ ਅਸੀਂ ਦੂਜਿਆਂ ਦੀ ਗੱਲ ਕਿਉਂ ਕਰਨੀ, ਅਸੀਂ ਬਾਣੀ ਪੜ੍ਹਨ ਵਾਲੇ ਸਾਰੇ ਇਕੱਠੇ ਹੋ ਕੇ ਬੈਠੇ ਹਾਂ। ਰੋਜ਼ ਮੇਰੇ ਖਿਆਲ ਸਾਡੇ ਚੋਂ ਕੋਈ ਐਸਾ ਨਹੀਂ ਹੋਣਾ ਜਿਹੜਾ ਜਪ ਬਾਣੀ ਨਾ ਪੜ੍ਹਦਾ ਹੋਵੇ। ਸਤਿਗੁਰੂ ਜੀ ਸਾਨੂੰ ਰੋਜ਼ ਤਾੜਦੇ ਨੇ ਜਦੋਂ ਇੱਕ ਗੱਲ ਦਾ ਦਾਅਵਾ ਕਰਦੇ ਨੇ ਵੀ ਜੇ ਇਹ ਮੱਤ ਮੈਲੀ ਹੈ ਨਾ, ਤੇ ਇਹ ਨਾਮ ਦੀ ਰੰਗਤ ਦੇ ਨਾਲ ਹੀ ਧੋਪੇਗੀ।
ਹੁਣ ਮੈਂ ਰੋਜ਼ ਪੜ੍ਹ ਰਿਹਾ ਵਾਂ, ਪਰ ਕੀ ਉਹ ਨਾਮ ਦੀ ਰੰਗਤ ਮੇਰੇ 'ਚ ਆਈ? ਜਦੋਂ ਸਤਿਗੁਰੂ ਜੀ ਨੇ ਕਿਹਾ, ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਮੈਂ ਜਪ ਬਾਣੀ ਪੜ੍ਹੀ ਕਿਉਂ ਸੀ? ਨਾਮ ਦੀ ਰੰਗਤ ਦੇ ਨਾਲ ਆਪਣੇ ਮਨ ਨੂੰ ਪਵਿੱਤਰ ਕਰਨ ਲਈ। ਪਰ ਸਤਿਗੁਰ ਪਾਤਸ਼ਾਹ ਫਿਰ ਸਵਾਲ ਮੇਰੇ ਤੇ ਹੀ ਤਾਂ ਕਰ ਰਹੇ ਨੇ। ਇੱਥੇ ਭਾਵੇਂ ਉਹਨਾਂ ਨੇ ਜੋਗੀਆਂ ਦੇ ਜਾਂ ਸੰਨਿਆਸੀਆਂ ਦੇ ਲੈਵਲ ਤੇ ਗੱਲ ਕੀਤੀ ਵੀ ਘਰ ਘਰ ਖਾਇਆ, ਪਿੰਡ ਵਧਾਇਆ, ਖਿੰਦਾ ਮੁੰਦਾ ਮਾਇਆ, ਭੂਮ ਮਸਾਨ ਕੀ ਭਸਮ ਲਗਾਈ, ਗੁਰ ਬਿਨ ਤਤ ਨਾ ਪਾਇਆ। ਕਾਇ ਜਪੋ ਰੇ, ਕਾਇ ਤਪੋ ਰੇ, ਕਾਇ ਬਿਲੋਵੋ ਪਾਣੀ, ਲੱਖ 84 ਜਿਨ ਉਪਾਈ ਸੋ ਸਿਮਰੋ ਨਰ ਬਾਣੀ। ਵੀ ਕਾਹਦੇ ਲਈ ਤੂੰ ਜਪ ਕਰ ਰਿਹਾ? ਤੇਰੇ ਵੱਲੋਂ ਕੀਤੇ ਗਏ, ਨਿਭਾਏ ਗਏ ਹਰੇਕ ਕਰਮ ਤੇ ਕੁਐਸਚਨ ਮਾਰਕ ਹੈ। ਜਿਵੇਂ ਗੁਰੂ ਨਾਨਕ ਪਾਤਸ਼ਾਹ ਦਾ ਉਹ ਸਲੋਕ ਆਪਾਂ ਬਹੁਤ ਵਾਰ ਸਾਂਝਾ ਕੀਤਾ, ਜਦੋਂ ਸਤਿਗੁਰੂ ਜੀ ਨੇ ਕਿਹਾ, ਕੁਬੁੱਧ ਡੂਮਨੀ ਕੁਦਇਆ ਕਸਾਇਨ, ਪਰ ਨਿੰਦਾ ਘਟ ਚੂੜੀ, ਮੁੱਠੀ ਕ੍ਰੋਧ ਚੰਡਾਲ, ਕਾਰੀ ਕੱਢੀ ਕਿਆ ਥੀਏ ਜੇ ਚਾਰੇ ਬੈਠੀਆਂ ਨਾਲ। ਜੇ ਤੇਰੇ ਅੰਦਰ ਦੀ ਮਲੀਨਤਾ ਹੀ ਨਹੀਂ ਗਈ, ਤਾਂ ਫਿਰ ਦੱਸ, ਤੂੰ ਗਿਆਨ ਪ੍ਰਾਪਤ ਕਰਕੇ, ਤੂੰ ਧਰਮ ਦੀਆਂ ਗੱਲਾਂ ਕਰਕੇ, ਤੂੰ ਸਾਫ਼ ਕੱਪੜੇ ਪਾਏ, ਪੁੰਨ ਦਾਨ ਦੀਆਂ ਕੁਝ ਰਸਮਾਂ ਨਿਭਾਈਆਂ, ਤੇ ਕਿਉਂਕਿ ਮਨੁੱਖੀ ਜਿਹੜਾ ਸੁਭਾਅ ਹੈ ਨਾ, ਉਹ ਸੌਖੇ ਕੰਮਾਂ ਵੱਲ ਤੁਰਦਾ। ਹੁਣ ਸਰੀਰ ਦੇ ਵਿੱਚ ਨੂੰ ਨਵ੍ਹਾਉਣਾ ਤੇ ਸਾਫ਼ ਕੱਪੜੇ ਪਾਣੇ ਤਾਂ ਬੜਾ ਸੌਖਾ ਕੰਮ ਸੀਗਾ, ਪਰ ਮਨ ਨੂੰ ਬਦਲਣਾ ਔਖਾ ਕੰਮ ਸੀਗਾ। ਵੀ ਮਨ ਕਿਵੇਂ, ਮਨ ਨੂੰ ਦੇ ਵਿੱਚ ਜਿਹੜੀਆਂ ਕਮੀਆਂ ਪੇਸ਼ੀਆਂ ਨੇ, ਜਿਹੜੀਆਂ ਮਲੀਨ ਸੋਚਾਂ ਬੈਠੀਆਂ, ਉਹਨਾਂ ਨੂੰ ਕੱਢਣਾ ਉਹ ਔਖਾ, ਕਿਉਂਕਿ ਮਨ ਦਾ ਸੁਭਾਅ ਬਦਲਣਾ ਪੈਣਾ ਸੀਗਾ। ਮਨ ਨੂੰ ਉਹ ਸਾਰਾ ਕੁਝ ਚੰਗਾ ਲੱਗ ਰਿਹਾ, ਪਰ ਬੰਦੇ ਨੇ ਚਲਾਕੀ ਵਰਤੀ ਵੀ ਚਲੋ ਇਹ ਬਾਹਰੀ ਤੌਰ ਤੇ ਕਰਮ ਕਰ ਲੋ, ਬਾਕੀ ਕੁਝ ਕਰਨ ਦੀ ਲੋੜ ਹੀ ਨਹੀਂ। ਸਤਿਗੁਰ ਪਾਤਸ਼ਾਹ ਨੇ ਬਾਰ-ਬਾਰ ਸਾਨੂੰ ਮਨ ਦੀ ਨਿਰਮਲਤਾਈ ਵੱਲ ਪ੍ਰੇਰਿਆ ਵੀ ਮਨ ਕਰਕੇ ਨਿਰਮਲ ਹੋ। ਬਾਹਰੀ ਤੌਰ ਤੇ ਨਿਭਾਈਆਂ ਗਈਆਂ ਰਸਮਾਂ ਦਾ ਕੋਈ ਬਹੁਤਾ ਜਿਹੜਾ ਹੈ ਨਾ ਉਹ ਸਿਗਨੀਫੀਕੈਂਸ ਨਹੀਂ ਹੈ ਤੇਰੇ ਜੀਵਨ ਦੇ ਵਿੱਚ। ਆਨੰਦ ਬਾਣੀ ਦੀਆਂ ਉਹ ਦੋ ਪੌੜੀਆਂ ਸਾਡੇ ਸਾਰਿਆਂ ਦੇ ਧਿਆਨ ਦੇ ਵਿੱਚ ਹੋਣਗੀਆਂ, ਜਿੱਥੇ ਸਤਿਗੁਰ ਪਾਤਸ਼ਾਹ ਨੇ ਪਹਿਲੇ ਜਦੋਂ ਗੱਲ ਕੀਤੀ ਵੀ ਜੀਉ ਨਿਰਮਲ, ਬਾਹਰੋਂ ਨਿਰਮਲ ਦੀ, ਕਿ ਜੀਉ ਨਿਰਮਲ ਹੋਏਗਾ, ਬਾਹਰੋਂ ਆਟੋਮੈਟਿਕਲੀ ਹੋ ਜਾਏਗਾ। ਪਰ ਜੇ ਬਾਹਰੋਂ ਸਿਰਫ ਨਿਰਮਲ ਹੋਇਆ ਨਾ, ਤਾਂ ਜੀਉ ਜੇ ਮੈਲੇ ਹੈ, ਤਾਂ ਫਿਰ ਤਿਨੀ ਜਨਮ ਜੂਏ ਹਾਰਿਆ ਹੈ।
ਕਿਉਂ? ਕਿਉਂਕਿ ਬਾਹਰਲੀ ਪਵਿੱਤਰਤਾ, ਸੁੱਚਮਤਾ, ਮੈਂ ਸ਼ਬਦ ਕੋਈ ਵੀ ਵਰਤ ਲਵਾਂ, ਉਹਨੇ ਮੇਰੇ ਮਨ ਨੂੰ ਪਵਿੱਤਰ ਨਹੀਂ ਕਰਨਾ। ਹਾਂ, ਜੇ ਮਨ ਕਰਕੇ ਮੈਂ ਪਵਿੱਤਰ ਹਾਂ, ਮਨ ਕਰਕੇ ਮੇਰੇ ਅੰਦਰ ਮਲੀਨ ਸੋਚਾਂ ਨਹੀਂ, ਤੇ ਬਾਹਰਲਾ ਪੱਖ ਆਪਣੇ ਆਪ ਜਿਹੜਾ ਨਾ ਉਹਦੀ ਰੰਗਤ ਦੇ ਵਿੱਚ, ਉਹਦੀ ਪਵਿੱਤਰਤਾ ਦੇ ਵਿੱਚ ਆ ਜਾਣਾ। ਇੱਕ ਸ਼ਲੋਕ ਹੋਰ ਆਸਾ ਕੀ ਵਾਰ ਦਾ ਆਪ ਜੀ ਦੇ ਸਾਹਮਣੇ ਰੱਖਦੀ ਹਾਂ, ਜਿੱਥੇ ਇਹ ਵੀ ਗੁਰੂ ਨਾਨਕ ਪਾਤਸ਼ਾਹ ਦਾ ਹੀ ਸ਼ਲੋਕ ਹੈ, ਜਿੱਥੇ ਸਤਿਗੁਰ ਪਾਤਸ਼ਾਹ ਨੇ ਕਿਹਾ, ਪਹਿਲਾਂ ਸੁੱਚਾ ਆਪ ਹੋਏ, ਸੁੱਚੈ ਬੈਠਾ ਆਏ, ਸੁੱਚੇ ਅੱਗੇ ਰਖਿਓਨ, ਕੋਇ ਨਾ ਭੇਟਿਓ ਜਾਏ। ਸੁੱਚਾ ਹੋਇ ਕੇ ਜੇਵਿਆ ਲੱਗਾ ਪੜਨ ਸਲੋਕ, ਕੌਥੀ ਜਾਏ ਸਟਿਆ ਕਿਸੇ ਲੱਗਾ ਦੋਖ। ਕਹਿੰਦੇ ਦੇਖ ਤੂੰ ਸੁੱਚਾ ਹੋ ਕੇ ਤੂੰ ਸਾਰਾ ਐ ਕਾਰਾਂ ਕੱਢ ਕੇ ਆਪਣਾ ਚੌਂਕਾ ਤਿਆਰ ਕੀਤਾ, ਆਪਣਾ ਜੋ ਉਹ ਸਾਰੀ ਵਿਧੀ ਵਿਧਾਨ ਸੀ ਉਹਨੂੰ ਪੂਰਾ ਕੀਤਾ। ਭੋਜਨ ਕਿਵੇਂ ਤਿਆਰ ਹੋਇਆ? ਤੂੰ ਇਹਨਾਂ ਪੰਜ ਤੱਤਾਂ ਨਾਲ ਜਿਨ੍ਹਾਂ ਨੂੰ ਤੂੰ ਦੇਵਤਾ ਗਿਣਦਾ, ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ, ਲੂਣ, ਪੰਜਵਾਂ ਪਾਇਆ ਕਿਰਤ ਤਾਂ ਹੋਆ ਪਾਕ ਪਵਿੱਤ। ਪਰ ਇਹ ਸਾਰੇ ਵਿੱਚ ਨੂੰ ਜਦੋਂ ਸਰੀਰ ਦੇ ਵਿੱਚ ਪਾਇਆ ਤਾਂ ਹੋਆ ਪਾਕ ਪਵਿੱਤ। ਪਾਪੀ ਸਿਉ ਤਨ ਗੱਡਿਆ, ਥੁੱਕਾਂ ਪਈਆਂ ਤੇ ਪਾਇਆ ਕਿੱਥੇ ਸੀ? ਇਸ ਸਰੀਰ 'ਚ ਪਾਇਆ ਸੀ। ਸਾਰਾ ਕੁਝ ਪਵਿੱਤਰ ਸੀਗਾ, ਤੱਤ ਸੀ ਉਹਦੇ ਵਿੱਚ, ਪਰ ਜਦੋਂ ਬਾਹਰ ਨਿਕਲਿਆ ਉਹ ਵਿਸ਼ਟਾ ਨਿਕਲੀ, ਤੇ ਦੱਸ ਫਿਰ ਕਿਹਨੂੰ ਦੋਖ ਲੱਗੇਗਾ? ਤੇਰੇ ਵੱਲੋਂ ਨਿਭਾਈਆਂ ਜਿਹੜੀਆਂ ਰਹੁ ਰੀਤਾਂ ਸਨ, ਜੇ ਉਹਨਾਂ ਦੇ ਨਾਲ ਤੇਰੇ ਮਨ ਦੇ ਵਿੱਚ ਕੋਈ ਬਦਲਾਵ ਨਹੀਂ ਆਇਆ। ਇਸੇ ਲਈ ਸਤਿਗੁਰੂ ਜੀ ਨੇ ਅਖੀਰ 'ਚ ਨਿਰਣਾ ਦਿੱਤਾ, ਜਿਤ ਮੁਖ ਨਾਮ ਨਾ ਉਚਰੈ, ਬਿਨ ਨਾਮੈ ਰਸ ਖਾਏ, ਨਾਨਕ ਏਵੈਂ ਜਾਣੀਐ, ਤਿਤ ਮੁਖ ਥੁੱਕਾਂ ਪਾਏ। ਕਹਿੰਦੇ ਫਿਰ ਉਹ ਬੇਇੱਜ਼ਤੀ, ਉਹ ਜਿਹੜਾ ਹੈ ਨਾ, ਉਹ ਜੀਵਨ ਦੀ ਕਦਰ ਕੀਮਤ ਵਾਲੀ ਗੱਲ ਨਹੀਂ ਹੈ, ਜੀਵਨ ਦੇ ਸੁਹੱਪਣ ਵਾਲੀ ਗੱਲ ਨਹੀਂ। ਫਿਰ ਉੱਥੇ ਸਿਰਫ ਤੇ ਸਿਰਫ ਜਿਹੜਾ ਨਾ ਉਹ ਆਰਜ਼ੀ ਬਈ ਆਹ ਕਰਮ ਕਰ ਲਿਆ ਜੀ ਤੇ ਆਪਣੇ ਅੰਦਰ ਇੱਕ ਹੰਕਾਰ ਦਾ ਟੋਕਰਾ ਚੱਕ ਲਿਆ ਵੀ ਮੈਂ ਤਾਂ ਦੇਖੋ ਜੀ ਆਹ ਧਰਮ ਕਰਮ ਕਰਦਾ ਵਾਂ ਜਾਂ ਮੈਂ ਧਰਮੀ। ਹੁਣ ਇਹਨੂੰ ਨਾ ਅਸੀਂ ਹੋਰ ਨੇੜਿਓਂ ਹੋ ਕੇ ਦੇਖੀਏ। ਅਸੀਂ ਸਾਰੇ ਜਣੇ ਕਲਾਸਾਂ ਲਾ ਰਹੇ ਹਾਂ ਤੇ ਕਲਾਸ ਲਾਉਣ ਦੇ ਨਾਲ ਨਾਲ ਸਾਡੇ ਜੀਵਨ ਦੇ ਵਿੱਚ ਬਦਲਾਵ ਕੀ ਕੀ ਆ ਰਹੇ ਨੇ, ਸਾਨੂੰ ਉੱਥੇ ਨੋਟਿਸ ਕਰਨਾ ਪਏਗਾ। ਚਾਹੇ ਹੁਣ ਉਹ ਭਾਵੇਂ ਬੇਸਿਕ ਜ਼ਿੰਮੇਵਾਰੀਆਂ ਦੀ ਗੱਲ ਆਪਾਂ ਹੁਣੇ ਹੀ ਕਰ ਰਹੇ ਸੀਗੇ, ਜਦੋਂ ਵੀਰ ਜੀ ਨੇ ਕਿਹਾ ਕਿ ਨਹੀਂ, ਜਿਹੜੇ ਲੇਟ ਆਉਂਦੇ ਨੇ ਆਪਾਂ ਉਹਨਾਂ ਨੂੰ ਜਿਹੜਾ ਨਾ ਐਂਟਰੀ ਨਾ ਦਈਏ। ਛੋਟੀ ਜਿਹੀ ਜ਼ਿੰਮੇਵਾਰੀ ਹੈ, ਅਸੀਂ ਕਿਤੇ ਡਾਕਟਰ ਕੋਲ ਜਾਣਾ ਹੋਵੇ, ਕਿਸੇ ਵੱਡੇ ਬੰਦੇ ਕੋਲ ਮਿਲਣ ਜਾਣਾ ਹੋਵੇ, ਸਾਡੀ ਅਪੁਆਇੰਟਮੈਂਟ ਹੋਵੇ, ਅਸੀਂ ਕਦੀ ਲੇਟ ਨਹੀਂ ਹੁੰਦੇ। ਪਰ ਗੁਰੂ ਦੇ ਕੋਲ ਅਸੀਂ ਮਿਲਣ ਜਾਣਾ ਹੈ, ਗੁਰੂ ਨਾਲ ਸਾਂਝ ਪਾਉਣ ਜਾਣੀ ਹੈ, ਤਾਂ ਸਾਡੇ ਕੋਲ ਉੱਥੇ ਸਾਡੇ ਜੀਵਨ ਦੇ ਵਿੱਚ ਕਿੱਡੀ ਲਾਪਰਵਾਹੀ ਹੈ। ਉੱਥੇ ਅਸੀਂ, ਮੈਂ ਸਿਰਫ ਕਲਾਸ ਦੀ ਗੱਲ ਨਹੀਂ ਕਰ ਰਹੀ, ਅਸੀਂ ਕਿਸੇ ਸਮਾਗਮ ਤੇ ਵੀ ਜਾਣਾ ਹੋਵੇ ਨਾ, 9 ਵਜੇ ਦੀ ਸਮਾਪਤੀ, ਅਸੀਂ ਕਹਿੰਦੇ ਹਾਂ ਕੋਈ ਨਹੀਂ, 8:45 ਚਲੇ ਜਾਵਾਂਗੇ, ਆਨੰਦ ਸਾਹਿਬ ਦੀ ਬਾਣੀ ਤੋਂ ਪਹਿਲੇ ਪਹੁੰਚ ਜਾਵਾਂਗੇ। ਮਤਲਬ ਮੈਂ ਗੁਰੂ ਨੂੰ ਮਿਲਣ ਨਹੀਂ ਜਾ ਰਿਹਾ, ਮੈਂ ਸਿਰਫ ਲੋਕਾਚਾਰੀ ਚ ਜਿਨ੍ਹਾਂ ਨੇ ਮੈਨੂੰ ਸੱਦਿਆ, ਮੈਂ ਉਹਨਾਂ ਨੂੰ ਸ਼ਕਲ ਦਿਖਾਉਣ ਜਾ ਰਿਹਾ। ਤੇ ਜਿਵੇਂ ਆਪਾਂ ਸ਼ੁਰੂਆਤ ਵਿੱਚ ਗੱਲ ਕੀਤੀ, ਜੇ ਕਲਾਸ ਦੀ ਕਰਾਂ ਤਾਂ ਆਪ ਤੁਸੀਂ ਸਾਰਿਆਂ ਨੇ ਕਿਹਾ ਕਿ ਨਹੀਂ, ਅਸੀਂ ਵਾਪਸ ਤੋਂ ਸ਼ਬਦ ਸਿਮਰਨ ਕਰਨਾ ਹੈ ਸ਼ੁਰੂ, ਤੇ ਆਪਾਂ ਆਪ ਹੀ ਨਹੀਂ ਪਹੁੰਚ ਰਹੇ, ਕਿਉਂਕਿ ਕਈ ਵਾਰ ਤਾਂ ਜਿਨ੍ਹਾਂ ਦੀ ਡਿਊਟੀ ਉਹ ਨਹੀਂ ਪਹੁੰਚਦੇ, ਤੇ ਬਾਕੀ ਤਾਂ ਵੈਸੇ ਹੀ ਅਵੇਸਲੇ ਵੀ ਚਲੋ ਮੇਰੀ ਕਿਹੜੀ ਡਿਊਟੀ, ਕੋਈ ਨਹੀਂ, ਸਿਮਰਨ ਤੋਂ ਬਾਅਦ ਵੀ ਆਪਾਂ ਜੁਆਇਨ ਹੋ ਜਾਵਾਂਗੇ, ਕਲਾਸ ਹੀ ਲਾਣੀ ਹੈ, ਕਿਹੜੀ ਗੱਲ ਹੈ। ਪਰ ਗੱਲ ਇਹ ਛੋਟੀਆਂ ਛੋਟੀਆਂ ਗੱਲਾਂ ਹੈ ਜਿਹੜੀਆਂ ਸਾਡੀ ਪਰਸਨੈਲਿਟੀ ਨੂੰ ਡਿਫਾਈਨ ਕਰਦੀਆਂ ਨੇ। ਹੁਣ ਚਾਹੇ ਵੀਰ ਜੀ ਨੇ ਜਾਂ ਮੈਂ ਵਾਂ, ਅਸੀਂ ਕਿਤੇ ਵੀ ਪ੍ਰੋਗਰਾਮ ਤੇ ਜਾਣਾ ਹੈ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਸਾਨੂੰ ਟਾਈਮ ਦਿੱਤਾ ਗਿਆ, ਹੁਣ ਮੇਰਾ ਅੱਜ 8:30 ਦਾ ਟਾਈਮ ਹੈ ਤੇ ਮੈਂ 8:20 ਤੇ ਅੰਦਰ ਚਾਹੁੰਦੀ ਹਾਂ ਕਿ ਮੈਂ ਅੰਦਰ ਹੋਵਾਂ। ਹਾਲਾਂਕਿ ਮੇਰੀ ਕਲਾਸ ਨਾ ਹੁੰਦੀ ਤਾਂ ਮੈਂ 8 ਵਜੇ ਹੀ ਉੱਥੇ ਹੋਣਾ ਸੀ, ਸਿਰਫ ਕਲਾਸ ਕਰਕੇ ਮੈਂ ਇਹਨੂੰ 15 ਮਿੰਟ ਹੋਰ ਅੱਗੇ ਕਰ ਲਿਆ, ਕਿਉਂਕਿ ਜਿਨ੍ਹਾਂ ਨੇ ਬੁਲਾਇਆ ਨਾ ਉਹਨਾਂ ਦਾ ਧਿਆਨ ਵੀ ਉੱਥੇ ਹੀ ਹੁੰਦਾ ਵੀ ਹਾਏ ਹਜੇ ਤੱਕ ਜਿਹਨੂੰ ਬੁਲਾਇਆ ਗਿਆ ਉਹ ਪਹੁੰਚਿਆ ਨਹੀਂ, ਪਤਾ ਨਹੀਂ ਪਹੁੰਚੇਗਾ ਕਿ ਨਹੀਂ, ਜਾਂ ਰਸਤੇ 'ਚ ਆਉਂਦੇ ਹੋਏ 100 ਤਰ੍ਹਾਂ ਦੀਆਂ ਦਿੱਕਤਾਂ ਹੋ ਸਕਦੀਆਂ ਨੇ। ਜੇ ਕਿਤੇ ਅਸੀਂ ਖਾਸ ਜਗ੍ਹਾ ਤੇ ਕਿਸੇ ਆਪਣੇ ਦੁਨਿਆਵੀ ਰੁਝੇਵੇਂ ਦੇ ਵਿੱਚ ਜਾਣਾ ਹੋਵੇ, ਕਿਤੇ ਦੁਨਿਆਵੀ ਕੰਮ ਵਿੱਚ ਜਾਣਾ ਹੋਵੇ, ਅਸੀਂ ਸਾਰੇ ਮਾਰਜਨ ਦੇਖਦੇ ਹਾਂ, ਪਰ ਇੱਥੇ ਗੁਰੂ ਵਾਲੇ ਪਾਸੇ ਅਸੀਂ ਉਹ ਮਾਰਜਨ ਨਹੀਂ ਦੇਖਦੇ। ਤਾਂ ਇਹ ਵੀ ਤਾਂ ਸਾਡੇ ਜੀਵਨ ਦੇ ਵਿੱਚ, ਸਾਡੀ ਪਰਸਨੈਲਿਟੀ ਦੇ ਵਿੱਚੋਂ ਲੈਕਿੰਗ ਹੈ, ਕਮੀ ਹੈ। ਸਾਨੂੰ ਸਿਰਫ ਇਹ ਨਹੀਂ ਹੁੰਦਾ ਕਿ ਬੰਦਾ ਅੱਛਾ ਜੀ ਝੂਠ ਨਹੀਂ ਬੋਲਦੇ, ਅੱਛਾ ਜੀ ਕਿਸੇ ਨਾਲ ਧੱਕਾ ਨਹੀਂ ਕਰਦੇ। ਹਰ ਪੱਖ ਤੋਂ ਅਸੀਂ ਆਪਣੇ ਆਪ ਨੂੰ ਐਲੀਵੇਟ ਕਰਨਾ, ਹਰ ਪੱਖ ਤੋਂ ਆਪਣੇ ਜੀਵਨ ਦੇ ਵਿੱਚ ਸੁਹੱਪਣ ਲੈ ਕੇ ਆਉਣਾ। ਇਸੇ ਲਈ ਸਤਿਗੁਰ ਜੀ ਨੇ ਇੱਥੇ ਜਿਹੜਾ ਕਿਹਾ ਨਾ ਕਿ ਜੇ ਬਾਹਰੀ ਤੌਰ ਤੇ ਕੱਪੜੇ ਮੈਲੇ ਨੇ ਤੇ ਉਹ ਪ੍ਰਵਾਨ ਨਹੀਂ, ਤੇ ਜਿਹਨਾਂ ਦੇ ਮਨ ਹੀ ਮੈਲੇ ਨੇ ਫਿਰ ਉਹ ਕਿਵੇਂ ਪ੍ਰਵਾਨ ਹੋ ਸਕਦੇ ਨੇ? ਕਿਉਂਕਿ ਮੈਲੇ ਮਨ ਦੇ ਨਾਲ ਭਗਤੀ ਨਹੀਂ ਹੋ ਸਕਦੀ। ਤੇ ਜੇ ਮੈਨੂੰ ਮੈਂ ਪੌੜੀ ਨਾਲ ਜੋੜ ਲਵਾਂ ਤਾਂ ਮੈਲੇ ਮਨ ਦੇ ਨਾਲ ਨਾਮ ਵਖਰ ਵਾਲਾ ਵਣਜ ਨਹੀਂ ਹੋ ਸਕਦਾ। ਜੇ ਵਣਜ ਕਰਨਾ ਹੈ ਤਾਂ ਫਿਰ ਤੇਰਾ ਮਨ ਨਿਰਮਲ ਚਾਹੀਦਾ। ਨਾਨਕ ਨਾਉ ਖੁਦਾਏ ਕਾ ਦਿਲ ਹੱਛੇ ਮੁਖ ਲੇਹ।
ਤੈਨੂੰ ਮਨ ਹੱਛਾ ਕਰਨਾ ਪਏਗਾ, ਤਾਂ ਮੂੰਹ ਤੋਂ ਲਏਗਾ ਤੇ ਪ੍ਰਵਾਨ ਹੋਏਗਾ। ਅਵਰ ਦਿਵਾਜੇ ਦੁਨੀ ਕੇ ਝੂਠੇ ਅਮਲ ਕਰੇ। ਤੇ ਜੇ ਦੁਨੀਆਦਾਰੀ ਦੇ ਤੌਰ ਤੇ ਹੀ ਤੂੰ ਗੱਲੀ ਬਾਤੀ ਲੱਗਾ ਹੋਇਆ ਨਾ, ਤਾਂ ਫਿਰ ਇਹ ਝੂਠੇ ਅਮਲ ਹੀ ਨੇ। ਫਿਰ ਇਹ ਧਰਮ ਕਰਮ ਤੂੰ ਜਿੰਨੇ ਮਰਜ਼ੀ ਨਿਭਾ ਲੈ, ਇਹ ਸਾਰੇ ਆਰਜ਼ੀ ਨੇ। ਇਸ ਲਈ ਬੜਾ ਵੱਡਾ ਪੱਖ ਹੈ। ਸਮੇਂ ਦੀ ਘਾਟ ਕਰਕੇ ਮੈਂ ਬਹੁਤ ਡੀਪਲੀ ਨਹੀਂ ਉਹਨੂੰ ਲੈ ਰਹੀ। ਵੀਰ ਜੀ ਨੂੰ ਬੇਨਤੀ ਕਰਾਂਗੀ ਕਿ ਇਹਨੂੰ ਜ਼ਰੂਰ ਪੂਰੀ ਤਰ੍ਹਾਂ ਛੂਹਣ ਇਹਨੂੰ, ਕਿ ਅਸੀਂ ਜੀਵਨ ਦੇ ਵਿੱਚ ਕਿੱਥੇ ਕਿੱਥੇ ਲੈਕ ਕਰਦੇ ਹਾਂ, ਉਹ ਸਾਨੂੰ ਇਹ ਦੇਖਣ ਦੀ ਲੋੜ ਹੈ। ਮੈਂ ਇਹਨਾਂ ਸ਼ਬਦਾਂ ਨਾਲ ਹੀ ਇੱਥੇ ਸਮਾਪਤੀ ਕਰਦੀ ਹਾਂ ਤੇ ਘੱਟ ਸਮੇਂ ਕਰਕੇ ਮਾਫੀ ਚਾਹੁੰਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।